ਹਾਂਜੀ ਦੋਸਤੋ, ਕੀ ਹਾਲ ਨੇ? ਅੱਜ ਫੇਰ ਤੁਹਾਡਾ Jimmy Sweet Dog ਤੇ ਵਲੌਗ ਆ। ਆ ਬੈਠੀ ਵਿਚਾਰੀ ਕੋਠੇ ਤੇ ਮੀਂਹ ਦੇ ਵਿੱਚ। ਆ ਦੇਖ, ਆ ਪਤਾ ਨਹੀਂ ਕੀ ਖਾਈ ਜਾਂਦੀ ਆ। ਚੱਲ ਨੀ ਜਿੰਮੂ ਨੀਚੇ, ਜਿੰਮੂ ਆ ਨੀਚੇ। ਚੱਲ ਆ, ਮੀਂਹ 'ਚ ਬੈਠੀ ਤੂੰ। ਆ ਦੇਖ ਵਿਚਾਰੀ ਮੀਂਹ 'ਚ ਭਿੱਜੀ ਜਾਂਦੀ ਹੈ ਕਿ ਦੇਖ ਸਾਡੀ ਜਿੰਮੀ, ਸਾਡੀ ਜਿੰਮੀ ਵਿਚਾਰੀ ਮੀਂਹ ਦੇ ਵਿੱਚ ਭਿੱਜੀ ਜਾਂਦੀ ਹੈ, ਇਹਨੂੰ ਪਤਾ ਨਹੀਂ ਕੀ ਹੋਇਆ ਹੈਗਾ। ਆ ਭੋਲੀ ਦੇਖ ਲੈ, ਇਹ ਬਿਲਕੁਲ ਟਿਕਦੀ ਨੀ, ਇਹਨੂੰ ਚੱਕ ਲਿਆ ਹੁਣ ਇਹਦੇ ਕੋਲ ਆ ਗਈ, ਇਹਨੂੰ ਕਿਉਂ ਚੱਕੇ? ਤੂੰ ਉੱਪਰ ਫਿਰੀ ਇਹਨੇ ਮੀਂਹ ਤੇ। ਦੇਖ ਮੌਸਮ ਠੰਡਾ ਗਾ, ਬੱਦਲਬਾਰੀ ਬਣੀ ਹੋਈ ਹੈਗੀ। ਜਿੰਮੀ ਉਰੇ ਆ, ਜਿੰਮੀ ਆ ਦੇ, ਆ ਗਈ। ਇਹ ਹੁਣ ਭਿੜਨ ਗਿਆ। ਆਏ, ਆਏ ਉਰੇ ਟਿੱਡੀ, ਉਰੇ ਆ, ਉਰੇ ਆ ਜਾ। ਹਾਂ, ਆ ਜਾ ਗੋਦੀ ਚ ਆ ਜਾ। ਮੂੰਹ ਚ ਟਾਵਾਂ ਤੈਨੂੰ ਮੈਂ। ਇੱਥੇ ਬੈਠ, ਆ ਜਾ। ਆ ਜਿੰਮੂ ਉਰੇ ਆ। ਅਰੇ ਇਹ ਬਹੁਤ ਸਿਆਣੀ ਹੈ, ਇੱਥੇ ਆਈਂ ਬਹਿ ਜਾਂਦੀ ਵਿਚਾਰੀ। ਮੀਂਹ ਦੇ ਵਿੱਚ ਡਰਦੀ ਆ ਮਰੇ, ਪਤਾ ਨਹੀਂ ਕਿਉਂ ਬੈਠੀ ਨੇ ਉੱਪਰ। ਆ ਕੀ ਲਵਾਇਆ ਇਹਨੇ ਤਾਂ ਜਿੰਮੀ? ਹੈਂ, ਉਧਰ ਕੀ ਦੇਖਦੀ ਸੀਗੀ? ਹੈਂ, ਚੱਲ ਨੀਚੇ, ਮੈਂ ਨਹੀਂ ਚੱਕਣਾ, ਚੱਲ ਨੀਚੇ, ਮੈਂ ਨਹੀਂ ਚੱਕਣਾ। ਆ ਦੇਖ, ਮੈਂ ਨਹੀਂ ਚੱਕਣਾ ਤੈਨੂੰ, ਨਹੀਂ ਚੱਕਣਾ ਹੈਗਾ, ਜਾ ਪਰੇ, ਜਾ, ਉਧਰ ਜਾ, ਜਾ ਪਰੇ ਹੋ। ਮੈਂ ਜਿੰਮੂ ਨੂੰ ਚੱਕੂ। ਜਿੰਮੂ ਆ ਜਾ, ਆ ਜਾ ਪੁੱਤ, ਆ ਜਾ, ਆ ਜਾ ਜੀ, ਆ ਜਾ। ਆ ਜਿੰਮੂ, ਆ ਜਿੰਮੂ, ਤੈਨੂੰ ਝੂਟੇ ਦੇਵਾਂ ਮੈਂ, ਝੂਟੇ ਦੇਵਾਂ ਜਿੰਮੂ, ਜਿੰਮੂ ਝੂਟੇ ਦੇਵਾਂ? ਨਹੀਂ ਚੱਕਣਾ ਤੈਨੂੰ ਤਾਂ ਮੈਂ ਬਿਲਕੁਲ ਵੀ ਨਹੀਂ ਚੱਕਣਾ ਹੈਗਾ, ਨਹੀਂ ਚੱਕਣਾ ਹੈਗਾ। ਕਿਉਂ ਚੱਕਾਂ? ਹਾਂ, ਕਾਹਦੇ ਲਈ? ਤੂੰ ਬਾਹਰੇ ਨਿਕਲ ਜਾਂਦੀ ਆ। ਆ ਦੇ ਜਿੰਮੂ, ਆ ਦੇਖ, ਆ ਦੇ, ਇਹ ਤਾਂ ਥੱਲੇ ਸਿੱਟ ਦੇ, ਇੱਥੋਂ ਸਿੱਟ ਦੇ, ਥੱਲੇ ਸਿੱਟ ਦੇ, ਥੱਲੇ ਸਿੱਟ ਦੇ। ਆ ਦੇ, ਥੱਲੇ ਸਿੱਟ ਦੇ ਇੱਥੋਂ। ਆ ਦੇ, ਆ ਦੇਖ, ਮੀਂਹ ਚ ਉੱਪਰ ਬੈਠੇ ਤੁਸੀਂ ਦੋਨੇ, ਹੈਂ। ਚੱਲ ਚੱਲੀਏ ਨੀਚੇ, ਚੱਲੀਏ ਆਪਾਂ, ਆ ਚੱਲੀਏ ਨੀਚੇ। ਆਏ ਹਾਏ, ਨਹੀਂ, ਨਹੀਂ, ਭੋਲੀ ਤਾਂ ਜਮਾ ਨਹੀਂ ਚੱਕਣਾ ਹੈਗਾ ਮੈਂ। ਕਿਉਂ? ਆ ਲੈ, ਇਹਨੂੰ ਚੱਕੂ। ਨਹੀਂ, ਇਹਨੂੰ ਚੱਕੂ। ਨਹੀਂ ਕਰ ਦੇ। ਨਹੀਂ, ਇਹਨੂੰ ਚੱਕੂ। ਫੜ ਲੈ ਟੰਗਾ। ਕਿਉਂ? ਮਾਰਨੀ ਤੇ ਆ ਜਾ। ਮਾਰੀ ਦੇ ਐਂ ਕਰਕੇ, ਐਂ ਕਰਕੇ ਮਾਰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂ। ਕੀ ਡਰ ਲੱਗ, ਡਰਦੀ ਹੈਗੀ? ਹੈਂ? ਡਰਦੀ ਹੈਗੀ? ਅੱਜ ਸਾਡੀ ਭਾਈ ਭੋਲੀ ਟਿੱਡੀ ਦੇਖੋ, ਇਹਨੂੰ ਮਾਰ ਦਿੰਦੇ ਹਾਂ ਅਸੀਂ। ਚੱਲ ਚੱਲੀਏ। ਹਾਂਜੀ ਦੋਸਤੋ, ਆ ਦੇਖੋ, ਆ ਦੇਖੋ ਸਾਡੀ ਭੋਲੀ ਕੀ ਕਰ ਰਹੀ ਹੈ, ਕਿੱਧਰ ਦਿਖਾਵਾਂ ਤੁਹਾਨੂੰ ਭੋਲੀ। ਆ ਦੇਖ ਭੋਲੀ ਰੇ, ਓਏ, ਓਏ, ਉਰੇ, ਇੱਧਰ। ਕੀ ਕਰ ਰਹੀ? ਮਿੱਟੀ ਖਾਈ ਜਾਂਦੀ ਹੈ, ਕੀ ਖਾਈ ਜਾਂਦੀ ਹੈ? ਕੱਢ ਕੇ ਦੇ ਚੋਂ। ਹੈਂ? ਕੀ ਕੱਢ ਕੇ ਖਾਧਾ? ਦੱਸ। ਕੀ ਕੱਢ ਕੇ ਖਾਧਾ ਗਾ? ਬੋਲ। ਆ ਦੇਖੋ, ਲੈ, ਕੱਲੀ ਤੁਰੀ ਫਿਰਦੀ ਹੈਗੀ। ਉਰੇ ਆ, ਇੱਧਰ ਆ। ਓ ਭੋਲੂ, ਆ ਜਾ, ਆ ਜਾ, ਆ ਜਾਓ। ਕੀ ਖਾਧਾ ਪਹਿਲਾਂ ਦੱਸ, ਕੀ ਖਾਧਾ ਗਾ? ਦੱਸ। ਆ ਤੁਹਾਨੂੰ ਜਿੰਮੀ ਦਿਖਾਵਾਂ ਮੈਂ, ਜਿੰਮੀ ਸਾਡੀ, ਇਹ ਜਿੰਮੀ ਦਾ ਵਲੌਗ ਆ ਸਪੈਸ਼ਲ। ਆ ਗਈ ਜਿੰਮੀ ਵਿਚਾਰੀ, ਆ ਦੇਖ, ਉਹਦੇ ਬੈਠੀ ਜਿੰਮੀ। ਜਿੰਮੀ ਉਰੇ ਆ, ਓਏ ਜਿੰਮੀ ਇੱਧਰ ਆ।
ਜਿੰਮੂ ਓਏ, ਆ ਜਾ। ਉਹ ਦੇਖੋ, ਉਹ ਬੈਠੀ ਆ ਭੋਲੀ ਸਾਹਮਣੇ। ਜੇ ਜਿੰਮੀ ਨੂੰ ਚੱਕੂਗਾ ਨਾ, ਭੱਜ ਕੇ ਆ ਜਾਣਾ। ਆ ਜਾ ਜਿੰਮੂ, ਆ ਜਾਓ, ਆ ਜਾ ਮੇਰਾ ਪੁੱਤ। ਜਿੰਮੂ ਉਰੇ ਗੱਲ ਸੁਣ। ਹਾਂ, ਆ ਗਈ ਲੈ, ਆ ਗਈ ਲੈ। ਇਹਨੂੰ ਕਿਉਂ ਚੱਕਦਾ ਗਾ? ਆ ਜਾ ਮੇਰਾ ਪੁੱਤ, ਆ ਜਾ। ਆ ਜਾ ਜਿੰਮੂ, ਉਰੇ ਗੱਲ ਸੁਣ, ਉਰੇ ਗੱਲ ਤਾਂ ਸੁਣ। ਆ ਦੇਖ, ਉਹ ਸਾਡੇ YouTube ਤੇ ਦੇਖਦੇ ਨੇ। ਆ ਦੇਖ ਨਿੱਕੀ ਟਿੱਡੀ, ਟਿੱਡੀ ਉਰੇ ਆ। ਆ ਮੇਰੇ ਦੋ ਅਨਮੋਲ ਰਤਨ, ਇੱਕ ਟਿੱਡੀ, ਇੱਕ ਜਿੰਮੀ। ਆ ਜਾ ਉਰੇ ਨੀ ਜਿੰਮੀ ਉਰੇ, ਇੱਧਰ ਆ ਮੇਰੇ ਪੁੱਤ, ਗੱਲ ਸੁਣ। ਕੀ ਹੋ ਗਿਆ? ਰੋਟੀ ਪਾਣੀ ਖਾਧਾ ਚ, ਦੁੱਧ ਪੀਤਾ ਨਹੀਂ? ਤੈਨੂੰ ਤਾਂ ਮੈਂ ਚੱਕਣਾ ਨਹੀਂ, ਤੂੰ ਨਹੀਂ ਚੱਕਣਾ ਹੈਗਾ, ਮੈਂ ਤਾਂ ਇਹਨੂੰ ਚੱਕੂਗਾ। ਮੈਂ ਤਾਂ ਜਿੰਮੀ ਨੂੰ ਚੱਕਣਾ ਇਹਦੇ ਪੁੱਤ ਨੂੰ, ਤੈਨੂੰ ਕੀ ਚੱਕਾਂ? ਕਾਹਦੇ ਲਈ ਚੱਕਾਂ? ਤੂੰ ਸ਼ਰਾਰਤਾਂ ਕਰਦੀ ਰਹਿੰਦੀ ਹੈ, ਹੈਂ? ਸ਼ਰਾਰਤਾਂ ਕਰਦੀ ਰਹਿੰਦੀ ਹੈ। ਦੇਖ ਦੇਖ, ਕਿੱਡੀ ਅੱਚ ਵੀ ਲੱਗੀ ਆ। ਤਾਂ ਤੈਨੂੰ ਚੱਕਣਾ, 24 ਘੰਟੇ ਗੋਦੀ 'ਚ ਰਹਿੰਦੀ ਤੂੰ। ਆ ਜਾ। ਨਹੀਂ ਨਹੀਂ, ਤੈਨੂੰ ਤਾਂ ਚੱਕਣਾ ਨਹੀਂ। ਖਿੱਚੀ ਚੱਲ ਪਜਾਮਾ, ਤੈਨੂੰ ਕੀ ਚੱਕਾਂ? ਤੈਨੂੰ ਤਾਂ ਬਿਲਕੁਲ ਵੀ ਨਹੀਂ ਮੈਂ ਚੱਕਣਾ ਹੈਗਾ। ਜਾ ਜਾ, ਦੇਖ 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 ਉਧਰ। ਜਿੰਮੂ ਚੱਲੇਂਗੀ? ਚੱਲ ਆ ਜਾ ਮੇਰਾ ਪੁੱਤ, ਭੱਜ। ਮੈਂ ਤਾਂ ਲੜੂਗੀ, ਇਹਨੂੰ ਕਿਉਂ ਚੱਕਿਆ? ਇਹਦਾ ਖਾਂਦੀ ਏਡੀ ਹੈਂ, ਖਾਣੀ ਤੂੰ? ਉਹਦੇ ਉਹ ਖਾਊ ਉਹਦੇ ਨਾਲ, ਉਹਦਾ ਖਾਂਦੀ ਹੈ। ਇੱਧਰ ਆ ਨੀ, ਛਿੱਤਰ ਖਾਣੇ ਤੇ। ਜਿੰਮੂ ਆ ਜਾ ਅੰਦਰ ਬਾਹਰ, ਮੀਂਹ ਆ ਗਿਆ। ਦੇਖ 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 ਕੀ ਕਰਦੀ। ਇਹ ਕੀ ਹੁੰਦਾ ਹੈ? ਇਹ ਕੀ ਹੁੰਦਾ? ਜਿੰਮੀ ਮਾਰ ਇਹਦੇ, ਮਾਰ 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 ਇਹਦੇ, ਮਾਰ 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 ਇਹਦੇ ਜਿੰਮੀ, ਮਾਰ ਇਹਨੂੰ, ਮਾਰ ਇਹਦੇ, ਹਟਦੀ ਨਹੀਂ ਇਹ।